ਤੁਸੀਂ ਕਦੀ ਸੋਚਿਆ ਵੀ ਅਮੀਰ ਆਦਮੀ ਹਮੇਸ਼ਾ ਗੱਡੀ ਕਿਸ਼ਤਾਂ ਤੇ ਹੀ ਕਿਉਂ ਲੈਂਦਾ, ਈ ਐਮ I ਕਿਉਂ ਕਰਾਉਂਦਾ? ਨਗਦ ਵੀ ਲੈ ਸਕਦਾ, ਇੰਨੇ ਉਹਦੇ ਕੋਲੇ ਪੈਸੇ ਹੁੰਦੇ ਆ, ਪਰ ਫਿਰ ਵੀ ਉਹ ਗੱਡੀ ਕਿਸ਼ਤਾਂ ਤੇ ਲਊ। ਦੋਸਤੋ, ਇਹ ਇੱਕ ਸੱਚੀ ਘਟਨਾ ਤੁਹਾਨੂੰ ਮੈਂ ਸੁਣਾਉਣਾ। ਮੇਰਾ ਵੀ ਕੋਈ ਸੱਜਣ ਮਿੱਤਰ ਹੈਗਾ ਜਿਸ ਦਾ ਕਿ ਗੋਲਡ ਦਾ ਕੰਮ ਆ, ਤਾਂ ਉਹਨੇ ਵੀ ਗੱਡੀ ਕਿਸ਼ਤਾਂ ਤੇ ਲੈ ਰੱਖੀ। ਹਾਲਾਂਕਿ ਉਹਦੇ ਖਾਤੇ ਦੇ ਵਿੱਚ ਬਹੁਤ ਸਾਰੇ ਪੈਸੇ ਨੇ, ਪਰ ਫਿਰ ਵੀ ਉਹਨੇ ਗੱਡੀ ਕਿਸ਼ਤਾਂ ਤੇ ਲੈ ਰੱਖੀ। ਮੈਂ ਉਹਨੂੰ ਪੁੱਛਿਆ, ਬਾਈ ਯਾਰ ਇੰਨੇ ਪੈਸੇ ਤੇਰੇ ਕੋਲੇ ਖਾਤੇ 'ਚ, ਤੂੰ ਗੱਡੀ ਕਿਸ਼ਤਾਂ ਤੇ ਕਿਉਂ ਲਈ, ਕੀ ਕਾਰਨ? ਉਹ ਕਹਿੰਦਾ ਨਾ ਜੇ ਦਲੇਰ ਸਿਆਂ ਵੀ ਤੁਹਾਡਾ ਕੋਈ ਜ਼ਿਮੀਂਦਾਰ ਭਰੱਪਾ ਹੁੰਦਾ ਨਾ, ਚੰਗੇ ਰੁਪਈਏ ਹੁੰਦੇ ਉਹਦੇ ਕੋਲੇ, ਉਹਨੇ ਕੀ ਕਰਨਾ ਸੀ, ਉਹਨੇ ਜਾ ਕੇ ਨਗਦ ਦੇ ਕੇ ਪੈਸੇ ਗੱਡੀ ਲਿਆਉਣੀ ਸੀ, ਤੇ ਉਹਨੇ ਨਗਦ ਗੱਡੀ ਲੈ ਕੇ ਵੀ ਘਾਟੇ 'ਚ ਜਾਣਾ ਸੀ, ਤੇ ਮੈਂ ਕਿਸ਼ਤਾਂ ਤੇ ਲੈ ਕੇ ਗੱਡੀ ਤੇ ਵਾਧੇ 'ਚ ਜਾਊਂਗਾ, ਪ੍ਰੋਫਿਟ ਖੱਟੂੰਗਾ। ਮੈਂ ਕਿਹਾ ਉਹ ਕਿਵੇਂ ਖੱਟੇਗਾ? ਕਹਿੰਦਾ ਲੈ ਫਿਰ ਸਮਝ। ਕਹਿੰਦਾ ਵੀ ਮੈਂ ਥਾਰ ਗੱਡੀ ਲਈ, ਸੋਲਾਂ ਲੱਖ ਉਹਦੀ ਪ੍ਰਾਈਸ ਆ, ਛੇ ਲੱਖ ਮੈਂ ਡਾਊਨ ਪੇਮੈਂਟ ਭਰਤੀ ਤੇ ਦਸ ਲੱਖ ਰੁਪਈਏ ਦਾ ਮੈਂ ਲੋਨ ਕਰਾਇਆ। ਮੈਂ ਕਿਹਾ ਹਾਂ ਤੂੰ ਕਰਾਇਆ। ਕਹਿੰਦਾ ਵੀ ਮੈਨੂੰ ਉਹਦੀ ਵਿਆਜ ਕਿੰਨੀ ਪਊਗੀ? ਸਿਰਫ ਇੱਕ ਲੱਖ ਚਾਲੀ ਹਜ਼ਾਰ ਛੇ ਸੌ ਛੇ ਰੁਪਈਏ ਪਊਗੀ ਜੇਕਰ ਮੈਂ ਸਰਕਾਰੀ ਬੈਂਕ 'ਚੋਂ ਕਰਾਵਾਂ। ਤੇ ਕਹਿੰਦਾ ਮੇਰੇ ਕੋਲ ਪੈਸੇ ਹੈਗੇ ਆ, ਸਿੰਬਲ ਮੇਰੇ ਵਧੀਆ, ਮੈਨੂੰ ਬੈਂਕ ਨੇ ਲੋਨ ਦੇ ਹੀ ਦੇਣਾ। ਤੇ ਬੈਂਕ ਨੇ ਉਹਨੂੰ ਲੋਨ ਦੇਤਾ, ਸਰਕਾਰੀ ਬੈਂਕ ਤੋਂ ਉਹਨੇ ਲੋਨ ਕਰਾਇਆ ਹੋਇਆ, ਤੇ ਇੱਕ ਲੱਖ ਚਾਲੀ ਹਜ਼ਾਰ ਛੇ ਸੌ ਛੇ ਰੁਪਈਏ ਪਏ ਦਸ ਲੱਖ ਰੁਪਈਏ ਪਿੱਛੇ ਉਹਨੇ ਗਿਆਰਾਂ ਲੱਖ ਚਾਲੀ ਹਜ਼ਾਰ ਛੇ ਸੌ ਛੇ ਰੁਪਈਏ ਭਰਨੇ ਨੇ ਸਾਰੇ ਤਿੰਨਾਂ ਸਾਲਾਂ ਦੇ ਵਿੱਚ। ਮੈਂ ਕਿਹਾ ਯਾਰ ਇੱਕ ਲੱਖ ਚਾਲੀ ਹਜ਼ਾਰ ਜ਼ਿਆਦਾ ਨਹੀਂ? ਕਹਿੰਦਾ ਯਾਰ ਰੁਕ ਤਾਂ ਜਾ, ਤੈਨੂੰ ਮੈਂ ਦੱਸਦਾ ਵੀ ਮੈਂ ਕਿਵੇਂ ਪ੍ਰੋਫਿਟ ਖੱਟੂ। ਕਹਿੰਦਾ ਵੀ ਉਹ ਦਸ ਲੱਖ ਰੁਪਈਆ, ਚੱਲ ਤੂੰ ਗੋਲਡ ਛੱਡ ਵੀ ਮੇਰਾ ਗੋਲਡ ਦਾ ਕੰਮ ਆ, ਮੈਂ ਕਿਸੇ ਨੂੰ ਰੁਪਈਏ ਵਿਆਜ ਤੇ ਦੇਤਾ, ਕਿਸੇ ਕੰਪਨੀ ਨੂੰ ਦੇਤਾ ਰੁਪਈਏ ਵਿਆਜ ਤੇ, ਜਿਹਦੇ 'ਚ ਮੈਨੂੰ ਪਤਾ ਵੀ ਇਹ ਬੰਦੇ ਮੈਨੂੰ ਵਾਪਸ ਕਰਨਗੇ ਕਰਨਗੇ। ਉਹ ਦਸ ਲੱਖ ਰੁਪਈਆ ਮੈਂ ਤਿੰਨਾਂ ਸਾਲਾਂ ਵਾਸਤੇ ਕਿਸੇ ਨੂੰ ਰੁਪਈਏ ਵਿਆਜ ਤੇ ਦੇਤਾ। ਹੁਣ ਤੂੰ ਇੱਕ ਲੱਖ ਨੂੰ ਹਜ਼ਾਰ ਰੁਪਈਆ ਵਿਆਜ ਹੋ ਗਈ, ਦਸ ਲੱਖ ਨੂੰ ਦਸ ਹਜ਼ਾਰ ਹੋ ਗਈ। ਜੇਕਰ ਸਾਲ ਦੀ ਵਿਆਜ ਗਿਣੀ ਜਾਈਏ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਬਣਦੀ, ਤਿੰਨਾਂ ਸਾਲਾਂ ਦੀ ਤਿੰਨ ਲੱਖ ਸੱਠ ਹਜ਼ਾਰ ਰੁਪਈਆ ਬਣਦੀ। ਮੈਂ ਆਖਿਆ ਯਾਰ ਗੱਲ ਤਾਂ ਤੇਰੀ ਠੀਕ ਆ। ਕਹਿੰਦਾ ਤਿੰਨ ਲੱਖ ਸੱਠ ਹਜ਼ਾਰ ਰੁਪਈਆ ਦਸ ਲੱਖ ਦੀ ਵਿਆਜ ਬਣ ਗਈ, ਇੱਧਰ ਮੈਨੂੰ ਬੈਂਕ ਨੇ ਵਿਆਜ ਕਿੰਨੀ ਲਾਈ? ਇੱਕ ਲੱਖ ਚਾਲੀ ਹਜ਼ਾਰ ਛੇ ਸੌ ਛੇ ਰੁਪਈਏ। ਆਪਾਂ ਐਂ ਕਰਦੇ ਹਾਂ ਇੱਕ ਲੱਖ ਚਾਲੀ ਹਜ਼ਾਰ ਘਟਾ ਦਿੰਨੇ, ਤਿੰਨ ਲੱਖ ਵੀਹ ਹਜ਼ਾਰ ਚੋਂ ਆਪਾਂ ਇੱਕ ਲੱਖ ਚਾਲੀ ਹਜ਼ਾਰ ਘਟਾ ਤਾ, ਦੋ ਲੱਖ ਅੱਸੀ ਹਜ਼ਾਰ ਰੁਪਈਆ ਰੁਪਈਆ ਵਿਆਜ ਦੇ ਕੇ ਉਹਨੂੰ ਬਚ ਗਏ ਤਿੰਨਾਂ ਸਾਲਾਂ ਦੇ ਵਿੱਚ, ਹਨਾ, ਕਿਉਂਕਿ ਬਿਜ਼ਨਸ ਮਾਈਂਡ ਬੰਦਾ ਸੀ। ਮੈਂ ਕਿਹਾ ਯਾਰ ਗੱਲ ਤਾਂ ਤੇਰੀ ਠੀਕ ਆ। ਕਹਿੰਦਾ ਉਹ ਵੀ ਛੱਡ, ਚੱਲ ਤੂੰ ਕਹਿੰਦਾ ਵੀ ਰੁਪਈਏ ਵਿਆਜ ਤੇ ਕਿਸੇ ਨੂੰ ਪੈਸੇ ਦੇ ਤੇ ਉਹ ਕੀ ਪਤਾ ਮੋੜੇ ਕਿ ਨਾ ਮੋੜੇ, ਉਹਦੇ 'ਚ ਰਿਸਕ ਵੀ ਆ। ਤੂੰ ਐਂ ਕਰ ਸੱਤ ਪਰਸੈਂਟ ਤੇ ਐਫ ਡੀ ਕਰਾ ਦੇ, ਦਸ ਲੱਖ ਦੀ ਤੂੰ ਰੱਖ ਕੇ ਤੇਰੇ ਕੋਲੇ ਸੋਲਾਂ ਲੱਖ ਰੁਪਈਆ ਨਗਦ ਆ, ਛੇ ਲੱਖ ਤੂੰ ਡਾਊਨ ਪੇਮੈਂਟ ਦੇ ਦੇ, ਦਸ ਲੱਖ ਰੁਪਈਏ ਦੀ ਤੂੰ ਈ ਐਮ I ਕਰਾ ਕੇ ਜਿਹੜਾ ਦਸ ਲੱਖ ਰੁਪਈਆ ਤੂੰ ਬਚਾਇਆ ਉਹਦੀ ਤੂੰ ਐਫ ਡੀ ਕਰਾ ਦੇ ਬੈਂਕ 'ਚ, ਕਿਸੇ ਵੀ ਸਰਕਾਰੀ ਉਸੇ ਬੈਂਕ 'ਚ ਹੀ ਕਰਾ ਦੇ। ਜੇ ਤੂੰ ਐਸ ਬੀ I 'ਚੋਂ ਲੋਨ ਲਿਆ ਤੇ ਐਸ ਬੀ I bank 'ਚ ਹੀ ਐਫ ਡੀ ਕਰਾ ਦੇ। ਤਾਂ ਦੋਸਤੋ ਮੈਂ ਹੈਰਾਨ ਰਹਿ ਗਿਆ ਵੀ ਸੱਤ ਪਰਸੈਂਟ ਐਫ ਡੀ ਦਾ ਆਪਾਂ ਨੂੰ ਦਿੰਦੇ ਆ, ਤਾਂ ਤਿੰਨਾਂ ਸਾਲਾਂ ਦੇ ਵਿੱਚ ਐਫ ਡੀ ਦੇ ਰੁਪਈਏ ਪਤਾ ਕਿੰਨੇ ਬਣਦੇ? ਦੋ ਲੱਖ ਇਕੱਤੀ ਹਜ਼ਾਰ ਰੁਪਈਆ ਵਿਆਜ ਬਣੀ ਐਫ ਡੀ ਤੇ ਤਿੰਨਾਂ ਸਾਲਾਂ ਦੀ। ਤੇ ਜਿਹੜੀ ਲੋਨ ਦੀ ਵਿਆਜ ਬਣੀ ਸਰਕਾਰੀ ਬੈਂਕ ਦੀ ਉਹ ਇੱਕ ਲੱਖ ਚਾਲੀ ਹਜ਼ਾਰ ਛੇ ਸੌ ਛੇ ਰੁਪਈਏ ਬਣੀ। ਤੇ ਜੇਕਰ ਆਪਾਂ ਦੋ ਲੱਖ ਇਕੱਤੀ ਹਜ਼ਾਰ ਚੋਂ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਘਟਾਇਆ ਜਾਵੇ ਤਾਂ ਟੋਟਲ ਨੱਬੇ ਹਜ਼ਾਰ ਰੁਪਈਆ ਦੇ ਤਕਰੀਬਨ ਰੁਪਈਏ ਫਿਰ ਵੀ ਬਚਦੇ ਆਪਾਂ ਨੂੰ। ਤਾਂ ਇਸ ਕਰਕੇ ਦੋਸਤੋ ਜਿਹੜੇ ਬਿਜ਼ਨਸਮੈਨ ਬੰਦੇ ਆ ਉਹ ਕਾਮਯਾਬ ਆ। ਇਹ 'ਚੋਂ ਉਹਨੇ ਬੈਂਕ ਤੋਂ ਲੋਨ ਲੈ ਲਿਆ, ਇੱਕ ਲੱਖ ਚਾਲੀ ਹਜ਼ਾਰ ਉਹਨੂੰ ਵਿਆਜ ਪਈ, ਆਪ ਉਹਨੇ ਐਫ ਡੀ ਕਰਾਤੀ, ਦੋ ਲੱਖ ਇਕੱਤੀ ਹਜ਼ਾਰ ਉੱਧਰੋਂ ਆ ਗਿਆ, ਨੱਬੇ ਹਜ਼ਾਰ ਰੁਪਈਆ ਫਿਰ ਵੀ ਪ੍ਰੋਫਿਟ 'ਚ ਉਹਨੂੰ।
ਨਹੀਂ ਤਾਂ ਉਹਨੇ ਦਸ ਲੱਖ ਦਾ ਜੇਕਰ ਉਹ ਗੋਲਡ 'ਚ ਇਨਵੈਸਟਮੈਂਟ ਕਰਦਾ, ਉਹਦਾ ਬਿਜ਼ਨਸ ਆ, ਉਹ ਦਸ ਲੱਖ ਤੋਂ ਕੀ ਪਤਾ ਵੀਹ ਬਣਾ ਲਏ ਤਿੰਨਾਂ ਸਾਲਾਂ 'ਚ ਕਿ ਤੀਹ ਬਣਾ ਲਏ, ਹਨਾ, ਗੱਡੀ ਉਹਨੂੰ ਫ੍ਰੀ ਦੀ ਫ੍ਰੀ ਰਹਿ ਗਈ। ਤਾਂ ਦੋਸਤੋ, ਮੈਂ ਉਸ ਬੰਦੇ ਦਾ ਮਾਈਂਡ ਦੇਖ ਕੇ ਹੈਰਾਨ ਰਹਿ ਗਿਆ ਵੀ ਵਾਕਈ ਬੰਦਾ ਬਿਜ਼ਨਸਮੈਨ ਆ, ਤੇ ਆਪਾਂ ਤਾਂ ਯਾਰ ਜਮਾਂ ਘੁੱਗੂ, ਹਨਾ। ਆਪਣੇ ਕੋਲ ਜੇ ਪੈਸੇ ਹੁੰਦੇ ਆਪਾਂ ਭੱਜੇ ਜਾਂਦੇ ਹਾਂ, ਨਗਦ ਦੇ ਕੇ ਚੀਜ਼ ਲੈ ਆਉਣੇ। ਆਪਾਂ ਇਹ ਨਹੀਂ ਸੋਚਦੇ ਵੀ ਜੇਕਰ ਆਪਾਂ ਪੰਜ ਟਰੈਕਟਰ ਹੀ ਚਲੋ ਮੰਨੋ, ਟਰੈਕਟਰ ਜੇ ਆਪਾਂ ਅੱਠ ਲੱਖ ਦਾ ਨਗਦ ਲੈਂਦੇ, ਅੱਠ ਲੱਖ ਜਾਂ ਦੋ ਲੱਖ ਦੇ ਕੇ ਛੇ ਲੱਖ ਦੀਆਂ ਤੁਸੀਂ ਕਿਸ਼ਤਾਂ ਕਰਾ ਕੇ ਛੇ ਲੱਖ ਦਾ ਕੋਈ ਕੰਮ ਕਿਉਂ ਨਹੀਂ ਸ਼ੁਰੂ ਕਰਦੇ ਆਪਾਂ? ਛੇ ਲੱਖ ਦਾ ਕੋਈ ਬਿਜ਼ਨਸ ਸ਼ੁਰੂ ਕਰਕੇ ਉਹਨੂੰ ਖੜਾ ਕਰਕੇ ਆਪਾਂ ਉਹ ਟਰੈਕਟਰ ਆਪਾਂ ਫ੍ਰੀ ਕਰ ਸਕਦੇ ਹਾਂ, ਜਾਂ ਛੇ ਲੱਖ ਦੀ ਆਪਾਂ ਕਿਸੇ ਨੂੰ ਵਿਆਜ ਤੇ ਦੇ ਕੇ ਡੇਢ ਰੁਪਈਆ ਰੁਪਈਆ ਵਿਆਜ ਤੇ ਦੇ ਕੇ ਉਸ ਤੋਂ ਪ੍ਰੋਫਿਟ ਕੱਟ ਕੱਟ ਸਕਦੇ ਹਾਂ। ਤਾਂ ਇਦਾਂ ਦਿਮਾਗ ਚਲਾਓ, ਫਿਰ ਆਪਾਂ ਕਾਮਯਾਬ ਹੋਵਾਂਗੇ। ਜੇਕਰ ਮੇਰੀ ਗੱਲ ਤੁਹਾਡੇ ਖਾਨੇ ਪਈ ਤਾਂ ਹੀ ਉਹ ਪੋਸਟਾਂ ਜਿਹੜੀਆਂ ਮੈਂ ਪਾਈਆਂ ਸੀ, ਉਹ ਪੋਸਟਾਂ ਪਾਉਣ ਦਾ ਮੇਰਾ ਮੋਟਿਵ ਆਹੀ ਸੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। Okay bye.